ਦੋਨੋਂ ਚੂਲੇ ਖਰਾਬ ਨੇ ਔਰ ਕੰਡੀਸ਼ਨ ਇੰਨੀ ਖਰਾਬ ਹੈ ਕਿ ਹੱਥ ਵੀ ਜੋੜਦਾ ਤੇ ਹੱਥ ਅੱਡਦਾ ਵੀ ਆ। ਪਰ ਚਲੋ ਤੁਹਾਡਾ ਪੈਸਾ ਭਾਈ, ਭਾਵੇਂ ਅੱਗ ਲਾਓ। ਡਾਕਟਰ ਰੱਬ ਦਾ ਦੂਜਾ ਰੂਪ ਐਵੇਂ ਨਹੀਂ ਕਿਹਾ ਜਾਂਦਾ। ਮੈਡੀਕਲ ਪ੍ਰੋਫੈਸ਼ਨ ਹੈ ਨਾ, ਪੈਸੇ ਕਮਾਉਣ ਲਈ ਨਹੀਂ ਬਣਿਆ ਸੀ। ਫਿਰ ਤੁਸੀਂ ਗਿੜਗਿੜਾਉਣ ਤੱਕ ਵੀ ਜਾਓਗੇ, ਭੀਖ ਮੰਗਣ ਤੱਕ ਵੀ ਜਾਓਗੇ ਕਿ ਮੇਰੇ ਬੱਚੇ ਨੂੰ ਦਵਾਈ ਲੈ ਦਿਓ। ਕੋਈ ਮਾਪੇ ਆਪਣੇ ਬੱਚੇ ਨੂੰ ਮਰਦਾ ਨਹੀਂ ਦੇਖ ਸਕਦਾ। ਤੁਹਾਨੂੰ ਮੈਂ ਹੁਣੀ ਐਡਮਿਟ ਕਰਾ ਦਾਂ ਇੱਥੋਂ ਹੀ, ਇੱਥੋਂ ਹੀ ਭੇਜਦਾ ਐਡਮਿਟ ਕਰਾਉਣ ਡਾਕਟਰ ਕੋਲ, ਇੱਥੇ ਲੁਧਿਆਣੇ ਲੋਕਲ ਗਿੱਲ ਰੋਡ ਤੇ। ਤੇ ਹੁਣੀ ਐਡਮਿਟ ਕਰਾ ਕੇ ਫਿਰ ਇੱਕ ਦੋ ਦਿਨ ਦਾ ਟ੍ਰੀਟਮੈਂਟ ਕਰਕੇ ਘਰ ਚੱਲ ਜਿਓ। ਭੇਜ ਦਈਏ? ਭੇਜ ਦਿੰਦਾ। ਬੇਟਾ, ਐਂਬੂਲੈਂਸ ਮੰਗਾ ਲੈ ਇੱਕ ਆਪਣੀ। ਕੀ ਸ਼ੁਭ ਨਾਮ ਤੁਹਾਡਾ?
ਨਾਇਬ ਸਿੰਘ।
ਹਾਂਜੀ, ਨੈਬ ਸਿੰਘ ਜੀ।
ਨਾਇਬ ਸਿੰਘ।
ਐਂਬੂਲੈਂਸ ਮੰਗਾ ਲਓ ਇੱਕ। ਤੁਹਾਡੇ ਨਾਲ ਫਿਰ ਕੌਣ ਜਾਣਗੇ ਇਹਨਾਂ ਦੇ ਨਾਲ? ਬਾਈ ਜੀ ਕਿਹੜੇ ਸੀਗੇ? ਕੀ ਸ਼ੁਭ ਨਾਮ ਉਹਨਾਂ ਦਾ? ਪੰਮਾ ਜੀ। ਦੇਖੋ ਕਿੱਥੇ ਨੇ ਜਿਹੜੇ ਇਹਨਾਂ ਦੇ ਨਾਲ ਆਏ ਸੀਗੇ, ਉਹ ਦੇਖਿਓ ਕਿੱਥੇ ਨੇ। ਹਾਂ, ਇੱਥੇ ਨੈਬ ਸਿੰਘ ਜੀ ਹੋਣੇ, ਦੇਖ ਲਓ ਇੱਧਰ ਉੱਧਰ ਹੀ ਹੋਣੇ ਕਿਤੇ, ਉਹਨਾਂ ਨੂੰ ਬੁਲਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ, ਰਾਮ ਰਾਮ ਜੀ। ਰੋਜ਼ ਰੋਜ਼ ਤੁਹਾਡੇ ਮੂਹਰੇ ਲਾਈਵ ਹੋ ਜਾਂਦੇ ਆ ਜੀ ਅਸੀਂ, ਪਰ ਮੈਂ ਮਜਬੂਰ ਆ। ਪੇਸ਼ੈਂਟ ਹੀ ਸਾਡੇ ਕੋਲ ਇੰਨੀਆਂ ਉਮੀਦਾਂ ਲੈ ਕੇ ਰੋਜ਼ ਆਉਂਦੇ ਨੇ, ਜਿਵੇਂ ਬਾਈ ਜੀ ਆਏ ਨੇ। ਪਹਿਲਾਂ ਹੀ ਇਹਨਾਂ ਦੇ ਦੋਨੋਂ ਚੂਲਿਆਂ ਦੇ ਵਿੱਚ ਰਾੜਾਂ ਪਈਆਂ ਹੋਈਆਂ ਨੇ ਤੇ ਚੂਲਿਆਂ ਦੇ ਵਿੱਚ ਪੇਚ ਪਏ ਹੋਏ ਨੇ। ਪਰ ਕੱਲ ਪਰਸੋਂ 15 ਕੁ ਦਿਨ ਪਹਿਲਾਂ ਕੋਈ ਗੱਡੀ ਵਾਲਾ ਫੇਟ ਮਾਰ ਗਿਆ, ਫਿਰ ਦਿੱਕਤ ਆ ਗਈ। ਤੇ ਤੁਸੀਂ ਨਾਲ ਹੋ ਜੀ? ਮੈਂ ਇਹਨਾਂ ਨੂੰ ਹੁਣੀ ਐਡਮਿਟ ਕਰਾ ਰਿਹਾ ਜੀ, ਤੇ ਹੁਣੀ ਇੱਥੋਂ ਹਸਪੀਟਲ ਭੇਜ ਕੇ ਐਡਮਿਟ ਕਰਾ ਦਾਂਗੇ। ਤੇ ਇਹਨਾਂ ਨੂੰ ਮੈਂ ਪੈਸੇ ਵੀ ਦਵਾ ਦੂੰਗਾ ਹੁਣੀ ਜਿਹੜੇ ਜਮ੍ਹਾਂ ਕਰਾਣੇ ਹਸਪੀਟਲ, ਸੋ that ਤੁਹਾਡਾ ਟ੍ਰੀਟਮੈਂਟ ਚੱਲਦਾ ਹੋ ਜਾਵੇ। ਠੀਕ ਹੈ, ਤੇ ਕਰਾ ਦਿੰਦੇ। ਇਹ ਬਾਈ ਜੀ ਵੈਸੇ ਹੀ ਵਿਚਾਰੇ ਹੈਂਡੀਕੈਪਡ ਨੇ, ਸਾਡੇ ਕੋਲ ਆਉਂਦੇ ਸੀਗੇ ਆਪਣੇ ਹੱਥਾਂ ਦੀ ਦਵਾਈ ਲੈਣ, ਪਰ ਹੁਣ ਕੋਈ ਗੱਡੀ ਵਾਲਾ ਫੇਟ ਮਾਰ ਗਿਆ ਤੇ ਹੁਣ ਜਿਹੜੀ ਉਹ ਚੂਲੇ ਦੇ ਵਿੱਚ ਫਿਰ ਦਿੱਕਤ ਆ ਗਈ ਤੇ ਘਰ ਦੇ ਵਿੱਚ 9 ਸਾਲ ਦੀ ਬੱਚੀ ਹੈ। ਮੈਂ ਕਈ ਵਾਰ ਹੈਰਾਨ ਹੁੰਨਾ ਹੁੰਦਾ ਕਿ ਮੈਂ ਐਸਾ ਵੀਡੀਓ 'ਚ ਰੋਜ਼ ਕੀ ਨਵਾਂ ਚੀਜ਼ ਲਿਆਵਾਂ। ਇੱਕ ਆਹ ਦੇਖੋ ਵਿਚਾਰਾ ਬੱਚਾ ਬੈਠਾ, 4 ਮਹੀਨਿਆਂ ਦਾ ਮੁੰਡਾ ਹੱਥ ਦੇ ਵਿੱਚ ਹੈ ਔਰ ਇਹ ਬਾਈ ਜੀ ਦੇ ਦੋਨੋਂ ਚੂਲੇ ਖਰਾਬ ਨੇ। ਇਹਨਾਂ ਦੀ ਵੀਡੀਓ ਦਿਖਾਇਓ। ਦੋਨੋਂ ਚੂਲੇ ਖਰਾਬ ਨੇ ਔਰ ਕੰਡੀਸ਼ਨ ਇੰਨੀ ਖਰਾਬ ਹੈ ਕਿ ਘਰ ਵਾਲਿਆਂ ਨਾਲ 5 ਮਿੰਟ ਗੱਲ ਕਰੋ, ਵਿਚਾਰੇ ਰੋਣ ਲੱਗ ਜਾਂਦੇ ਨੇ। ਮਾਂ ਨੂੰ ਪੁੱਛਿਆ ਕਿ 1.5 ਲੱਖ ਰੁਪਇਆ ਮੁੰਡੇ ਦਾ ਖਰਚਾ ਹੈ, ਤੁਸੀਂ ਕੁਝ ਪੈਸੇ ਕਰੋਗੇ? ਤੇ ਮਾਂ ਕਹਿੰਦੀ 10,000 ਰੁਪਇਆ ਜਿਹੜਾ ਅਸੀਂ ਕਿਰਾਇਆ ਲਾਇਆ ਨਾ ਆਣ ਜਾਣ ਦਾ, ਬਾਰ-ਬਾਰ ਹਸਪੀਟਲ ਚੱਲ ਗਏ, ਟੈਸਟ ਕਰਾ ਲਏ, ਉਹ ਵੀ ਵਿਆਜ ਤੇ ਲਾਇਆ। ਆਹ ਦੇਖੋ, ਆਹ ਇਹਨਾਂ ਦੇ ਬੱਚੇ ਦੇ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ। ਇਹਨਾਂ ਦਾ ਬੇਟਾ ਆਹ ਮੁੰਡਾ ਦੇਖੋ ਵਿਚਾਰਾ ਕਿਵੇਂ ਰਿੜ੍ਹ ਰਿੜ੍ਹ ਕੇ ਚੱਲ ਰਿਹਾ ਤੇ ਉਹਦੇ ਆ ਤੁਸੀਂ ਆਹ ਦੇਖ, ਆਹ ਰਿੜ੍ਹ ਰਿੜ੍ਹ ਕੇ ਚੱਲ ਰਿਹਾ। ਆ 4 ਮਹੀਨੇ ਦਾ ਹੱਥ ਦੇ ਵਿੱਚ ਇਹਦੇ ਬੇਟਾ ਤੇ ਹਾਲਾਤ ਦੇਖੋ ਕਿੰਨੇ ਕੁ ਮਾੜੇ ਨੇ। ਆਹ ਦੇਖੋ, ਇਹ ਆਹ ਦੇਖੋ ਐਦਾਂ ਚੱਲ ਰਿਹਾ, ਚੂਲੇ ਖਰਾਬ ਹੋ ਚੁੱਕੇ ਨੇ ਦੋਨੋਂ ਔਰ ਮਜਬੂਰਨ ਕਾਰਨ ਵਿਚਾਰਾ ਇੱਥੇ ਸਾਡੇ ਕੋਲ ਤਕਰੀਬਨ, ਆਹ ਦੇਖੋ, ਆਹ ਬੱਚਾ ਰਸੋਈ ਹੈ ਘਰ ਦੀ, ਆਹ ਪਿਆਰਾ ਜਿਹਾ ਬੱਚਾ ਜੀ ਇਹਨਾਂ ਦਾ। ਬੜੇ ਹਾਲਾਤ ਮਾੜੇ ਨੇ ਇਹਨਾਂ ਦੇ, ਵਿਚਾਰੇ ਇਲਾਜ ਨਹੀਂ ਕਰਾ ਸਕਦੇ। ਜੇ ਕੋਈ ਇਹਨਾਂ ਦਾ ਚੂਲਿਆਂ ਦਾ ਖਰਚਾ ਕਰ ਸਕਦਾ ਹੈ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ, ਜਰੂਰ ਇਹਨਾਂ ਦੀ ਵੀਡੀਓ ਸ਼ੇਅਰ ਕਰਿਓ। क्या शुभ नाम है भाई जी आपका?
ਰੋਹਿਤ ਕੁਮਾਰ ਝਾ।
ਰੋਹਿਤ ਕੁਮਾਰ ਜੀ कब से चूल्हे खराब हैं आपके?
8 महीने हो गए।
8 महीने से। तो आपने किसी डॉक्टर से खर्चा पता किया?
पता किया था।
कितना?
कोई 5 लाख, कोई 4 लाख ऐसे बोल रहा।
कोई 5 लाख, कोई 4 लाख।
सिविल में गए थे तो वो 80,000 बोला था, लेकिन हाँ जी, 8।
8 महीने से ऐसे ही घूम रहे हो? ਵਿਚਾਰਾ ਇੰਨੀ ਤਕਲੀਫ ਦੇ ਵਿੱਚ ਪਿਛਲੇ 8 ਮਹੀਨਿਆਂ ਤੋਂ ਘੁੰਮ ਰਿਹਾ। ਮੈਂ ਹੱਥ ਵੀ ਜੋੜਦਾ ਤੇ ਹੱਥ ਅੱਡਦਾ ਵੀ ਹਾਂ। ਹੱਥ ਅੱਡ ਰਿਹਾ ਮੈਂ ਇਹਨਾਂ ਲੋਕਾਂ ਲਈ, ਕਿਉਂਕਿ ਨਾ ਇੱਥੇ ਕੁਰਸੀ ਤੇ ਬਹਿ ਕੇ ਇਹਨਾਂ ਦਾ ਦੁੱਖ ਸੁਣਨਾ ਬੜਾ ਔਖਾ ਹੈ, ਕਿਉਂਕਿ ਹਰ ਬੰਦਾ ਆਪਣੇ ਹਿਸਾਬ ਨਾਲ ਦੁੱਖ ਦੱਸਦਾ ਕਿ ਮੇਰੀ ਹੈਲਪ ਕਰ ਦਿਓ, ਮੇਰੀ ਹੈਲਪ ਕਰ ਦਿਓ, ਪਰ ਹੈਲਪ ਹੋਏਗੀ ਕਿਵੇਂ? 1.5 ਲੱਖ 2 ਲੱਖ ਰੁਪਏ ਇਹਨਾਂ ਨੂੰ ਚਾਹੀਦਾ ਹੈ। ਉਹ ਬਾਪੂ ਜੀ ਦਾ ਘੱਟੋ ਘੱਟ 40-50 ਹਜ਼ਾਰ ਖਰਚਾ ਹੈ। ਅੱਗੇ ਮਰੀਜ਼ ਬਹੁਤ ਬੈਠੇ ਨੇ। ਆਪ ਕਿਉਂ ਆਏ ਹੋ ਜੀ? ਆਪਕਾ ਕੌਣ ਹੈ ਮਰੀਜ਼?
ਮੇਰਾ ਜੀ ਹਸਪੀਟਲ 'ਚ ਹੀ ਹੈ, Apollo hospital.
कहाँ? आप पहले भी आए हुए हो? क्या हुआ उनको?
ਨਹੀਂ, ਫਸਟ ਟਾਈਮ। ਉਹ ਗੱਡੀ ਵਾਲਾ ਐਕਸੀਡੈਂਟ ਹੋ ਗਿਆ ਸੀ।
कितना पैसा लग चुका अभी तक?
ਹੁਣ ਤਾਂ 1,72,000 ਰੁਪਏ ਲਾ ਚੁੱਕੇ ਹਾਂ।
और डॉक्टर कितना मांग रहा है?
ਔਰ ਇਹ 2-3 ਲੱਖ ਤੋਂ ਪਲੱਸ ਕਰ ਰਹੇ।
ਦੇਖੋ, 3 ਲੱਖ ਰੁਪਏ ਇਸ ਮਰੀਜ਼ ਨੂੰ ਚਾਹੀਦਾ, 2 ਲੱਖ ਰੁਪਏ ਇਹਨਾਂ ਨੂੰ ਚਾਹੀਦਾ। ਕਿੰਨਾ ਹੋ ਗਿਆ? 5 ਲੱਖ। 50,000 ਰੁਪਏ ਇਹ ਸਰਦਾਰ ਜੀ ਦੇ ਇਲਾਜ ਨੂੰ ਲੱਗ ਜਾਣਾ। ਕਿੰਨਾ ਹੋ ਗਿਆ? 5.5 ਲੱਖ। ਤੇ ਆ ਬੱਚੇ ਵਿਚਾਰੇ ਦੇ ਦੋਨੋਂ ਦੇਖੋ ਤੁਸੀਂ ਪੈਰ ਵਿੰਗੇ ਨੇ। ਬੇਟਾ ਆਈ ਦਿਖਾਈ ਮਾੜਾ ਜਿਹਾ। ਵਾਹਿਗੁਰੂ, ਦੇਖੋ ਆ ਬੱਚੇ ਦੇ ਦੋਨੋਂ ਜਿਹੜੀਆਂ ਹੱਡੀਆਂ ਵਿਚਾਰੀਆਂ ਵਿੰਗੀਆਂ ਹੋ। ਚੱਲ ਕੇ ਦਿਖਾਈ ਪੁੱਤਰ ਮਾੜਾ ਜਿਹਾ। ਤੈਨੂੰ ਦਰਦ ਤਾਂ ਨਹੀਂ ਹੁੰਦੀ? ਦਰਦ ਨਹੀਂ ਹੁੰਦੀ? ਚੱਲ ਕੇ ਦਿਖਾਈ। ਚੱਪਲਾਂ ਬੜੀਆਂ ਸੋਹਣੀਆਂ ਬੰਦੇ ਦੇ। ਇਹਦੇ ਪਾਪਾ ਨੇ ਇਹ ਵੀ ਬੱਚੇ ਦੇ ਡਾਕਟਰ ਕੋਲ, ਇਹ ਸਾਡੇ ਕੋਲ ਪਰਸੋਂ ਆਏ ਸੀਗੇ। ਡਾਕਟਰ ਨੇ ਆ ਦੇਖੋ ਟੈਸਟ ਲਿਖ ਕੇ ਦਿੱਤੇ ਨੇ। ਨਹੀਂ ਬੇਟਾ, ਆ ਦੇਖੋ ਡਾਕਟਰ ਨੇ ਟੈਸਟ ਲਿਖ ਕੇ ਦਿੱਤੇ ਨੇ। ਆ ਹੁਣ ਇਹਨਾਂ ਦੇ ਟੈਸਟ ਹੋਣਗੇ। ਆ ਦੇਖੋ ਐਕਸ-ਰੇ ਲਿਖਿਆ, ਟੈਸਟ ਲਿਖੇ ਨੇ। ਤੁਹਾਨੂੰ ਤਰਸ ਨਹੀਂ ਆਉਂਦਾ ਯਾਰ ਇਹਨਾਂ ਬੱਚਿਆਂ ਨੂੰ ਦੇਖ ਕੇ? ਅੱਜ ਅਸੀਂ ਕਿਸੇ ਪੇਸ਼ੈਂਟ ਦੇ ਘਰ ਗਏ ਤੇ ਉਹਦੀ ਨਾ 5000 ਰੁਪਏ ਦੀ ਹੈਲਪ ਹੋਈ ਕੈਸ਼, ਤੇ ਉਹ ਮਾਤਾ ਕਹਿੰਦੀ ਦੁਨੀਆ 'ਚ 5000 ਰੁਪਏ ਦੇਣ ਵਾਲੇ ਵੀ ਲੋਕ ਹੈਗੇ ਨੇ। ਤੇ ਉਹ ਮਾਤਾ ਹੈਰਾਨ ਹੀ ਹੋ ਗਈ ਕਿ ਦੁਨੀਆ 'ਚ ਐਸੇ ਵੀ ਲੋਕ ਬੈਠੇ ਨੇ ਜਿਹੜੇ 5000 ਰੁਪਏ ਦੀ ਸੇਵਾ ਕਰਦੇ ਨੇ। ਮਤਲਬ ਇੱਥੋਂ ਪਤਾ ਲੱਗਦਾ ਹੈ ਕਿ ਲੋਕ ਵਿਚਾਰੇ ਉਹਨਾਂ ਘਰਾਂ ਤੱਕ ਪਹੁੰਚ ਹੀ ਨਹੀਂ ਪਾਉਂਦੇ ਜਿਨ੍ਹਾਂ ਨੂੰ ਅਸਲ 'ਚ ਲੋੜ ਹੈ, ਕਿਉਂਕਿ ਜਿਹੜਾ ਬੱਚਾ ਜੰਮਿਆ ਹੀ ਚਾਂਦੀ ਦੇ ਚਮਚ ਨਾਲ ਹੈ। ਤੁਸੀਂ ਕਰਿਓ ਭਾਜੀ ਕੇਸ ਸ਼ੁਰੂ ਕਰਿਓ, ਇਹਨਾਂ ਨੂੰ ਬਿਠਾਓ, ਇਹਨਾਂ ਨੂੰ ਅਗਲਾ ਕੇਸ ਦੇਖੋ। ਜਿਹੜਾ ਬੱਚਾ ਜੰਮਿਆ ਹੀ ਚਾਂਦੀ ਦੇ ਚਮਚ ਨਾਲ ਹੈ, ਉਹਨੂੰ ਕੀ ਦਰਦ ਪਤਾ ਕਿ ਭਰਾਵਾ ਬੱਚੇ ਕੋਲ ਆਪਣੇ ਐਕਸ-ਰੇ ਜਾਂ ਟੈਸਟ ਕਰਾਉਣ ਜੋਗੇ ਪੈਸੇ ਨਹੀਂ। ਜਿਹੜਾ ਬੱਚਾ ਜੰਮਦੇ ਹੀ ਉਹਦੇ ਬੂਟਾਂ ਨੂੰ ਤੁਸੀਂ ਐਲਵੀ ਗੁੱਚੀ ਪਵਾਤਾ ਕਿ ਬੇਟਾ ਐਲਵੀ ਦੇ ਸ਼ੂਜ਼ ਪਾ ਲੱਖ ਰੁਪਏ ਦੇ, ਤੇ ਉਧਰ ਬੱਚੇ ਕੋਲ ਆਪਣੇ ਟੈਸਟ ਕਰਾਉਣ ਜੋਗੇ 1000 ਰੁਪਏ ਨਹੀਂ ਹੈਗਾ। ਕੀ ਫਾਇਦਾ ਯਾਰ? ਪਰ ਚਲੋ ਤੁਹਾਡਾ ਪੈਸਾ ਭਾਈ, ਭਾਵੇਂ ਅੱਗ ਲਾਓ, ਪਰ ਇਨਸਾਨੀਅਤ ਦੇ ਨਾਤੇ ਇਹਨਾਂ ਵਿਚਾਰਿਆਂ ਨੂੰ ਵੀ ਸਾਂਭੋ। ਤੁਸੀਂ ਕਦ ਲਈ ਆਏ ਹੋ ਭੈਣੇ? ਬੈਠੋ ਬੈਠੋ ਬੈਠੋ। ਤੁਸੀਂ ਕਦ ਲਈ ਆਏ ਹੋ?
ਮੇਰੇ ਫਾਦਰ ਸਾਹਿਬ ਦੇ ਬਿਮਾਰ ਨੇ, ਉਹਨਾਂ ਬਾਰੇ ਪੁੱਛਣਾ ਸੀਗਾ, ਸਲਾਹ ਲੈਣੀ ਸੀ ਆਪਾਂ ਨੇ।
ਅੱਛਾ ਜੀ, ਸਲਾਹ ਲੈਣੀ, ਕੋਈ ਗੱਲ ਨਹੀਂ, ਉੱਥੇ ਬੈਠ ਕੇ ਆਪਾਂ ਗੱਲਬਾਤ ਕਰਦੇ ਹਾਂ, ਠੀਕ ਹੈ।
ਹਾਂਜੀ, ਠੀਕ ਹੈ।
ਤੁਹਾਡਾ ਕੀ ਹੈ ਜੀ, ਤੁਸੀਂ ਕਿਉਂ ਆਏ ਹੋ?
ਡੈਡੀ ਦੇ ਪੈਰਾਲਾਈਜ਼ ਸੀਗਾ ਬਈ।
ਡੈਡੀ ਨੂੰ ਪੈਰਾਲਾਈਜ਼ਡ ਹੈ। ਤੁਸੀਂ ਪਹਿਲਾਂ ਵੀ ਤੋਂ ਮੈਡੀਸਨ ਲੈ ਰਹੇ ਹੋ?
ਹਾਂਜੀ।
ਹੁਣ ਕੀ ਹੈਲਪ ਚਾਹੀਦੀ?
ਅਬ ਮੈਡੀਸਿਨ ਲੈਣਾ ਹੈ ਜੀ।
ਮੈਡੀਸਨ ਚਾਹੀਦੀ, ਲੈ ਲਓ।
ਹਾਂਜੀ।
ਤੁਹਾਡਾ ਕੀ ਜੀ?
ਮੈਂ ਇਹਨਾਂ ਦੇ ਨਾਲ ਹੀ।
ਨਾਲ ਤੁਹਾਡਾ ਕੀ ਹੈ ਜੀ?
ਮੇਰਾ ਤਾਂ ਆਪਰੇਸ਼ਨ ਹੋਇਆ ਸੀਗਾ ਗਦੂਦਾਂ ਦਾ।
ਅੱਛਾ, ਤੁਹਾਡਾ ਆਪਰੇਸ਼ਨ ਫ੍ਰੀ ਹੋਇਆ ਜੀ?
ਹੁਣ ਹਾਂਜੀ।
ਧੰਨਵਾਦ ਕਰਨ ਆਏ ਹੋ?
ਹਾਂਜੀ।
ਧੰਨਵਾਦ ਵਾਹਿਗੁਰੂ ਦਾ ਕਰਿਓ ਕਿ ਜਿਹੜੇ ਲੋਕ ਪੈਸੇ ਲਾ ਕੇ ਜਾਂਦੇ ਨੇ ਇਹਨਾਂ ਦਵਾਈਆਂ ਜੋਗੇ, ਆਪਰੇਸ਼ਨਾਂ ਜੋਗੇ, ਰੱਬ ਇਹਨਾਂ ਨੂੰ ਹੋਰ ਦੇਵੇ।
ਅਤੇ ਆਹ ਦਵਾਈ ਲੈਣੀ।
ਤੁਹਾਡਾ ਕੀ ਜੀ?
ਆਪਣਾ ਤਾਂ ਜੀ ਗੁੱਡੀਆ।
ਅੱਛਾ, ਗੁੜੀਆ ਦਾ। ਅੱਛਾ, ਐਦਾਂ ਹੀ ਅਲੱਗ-ਅਲੱਗ ਪ੍ਰੋਬਲਮਸ ਨਾਲ ਮਰੀਜ਼ ਆਉਂਦੇ ਨੇ।
ਹਾਂਜੀ।
ਹੁਣ ਰੋਜ਼-ਰੋਜ਼ ਮੈਂ ਤੁਹਾਨੂੰ ਵੀਡੀਓ 'ਚ ਕੀ ਦੁੱਖ ਦਿਖਾਵਾਂ? ਮੈਂ ਤਾਂ ਬਸ ਇਹੀ ਕਹਿਣਾ ਕਿ ਭਾਈ ਬੜੀਆਂ ਉਮੀਦਾਂ ਨਾਲ ਇੱਥੇ ਰੋਜ਼ ਲੋਕ ਆਉਂਦੇ ਨੇ ਆਪਣੀਆਂ ਆਪਣੀਆਂ ਪ੍ਰੋਬਲਮਸ ਦੇ ਨਾਲ। ਇਹਨਾਂ ਨੂੰ ਕੀ ਹੈ, ਕੀ ਹੋਇਆ ਜੀ?
ਅੱਛਾ, ਬੱਚੇ ਦੇ ਹਰਨੀਆ। ਕਿਤੋਂ ਚੈੱਕ ਕਰਾਇਆ?
ਹਾਂਜੀ।
ਕਿੱਥੋਂ? ਕੋਈ ਰਿਪੋਰਟਾਂ ਕਿੱਥੇ?
ਨਹੀਂ ਜੀ, ਫਸਟ ਵਾਰੀ ਆਏ, ਪਤਾ ਨਹੀਂ ਸੀ ਇੱਥੇ।
ਨਹੀਂ, ਅੱਛਾ, ਰਿਪੋਰਟਾਂ ਲੈ ਕੇ ਆਏ। ਕਿੱਥੋਂ ਆਏ ਹੋ?
ਅਸੀਂ ਢੱਟ ਪਿੰਡ ਤੋਂ ਆਏ, ਮੁੱਲਾਂਪੁਰ ਨਜ਼ਦੀਕ।
ਅੱਛਾ, ਡਾਕਟਰ ਨੂੰ ਚੈੱਕ ਕਰਾਇਆ ਕਿਸੇ? ਕਿੰਨੇ ਪੈਸੇ ਮੰਗਦੇ ਹੋ?
35,000 ਮੰਗਦਾ ਜੀ।
35,000। ਤੁਸੀਂ ਫਾਦਰ ਹੋ?
ਹਾਂਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਪੇਂਟ ਦਾ ਕੰਮ, ਰੰਗ ਦੀ ਦਿਹਾੜੀ।
ਅੱਛਾ, ਇਹ ਬੱਚਾ ਸਕੂਲ ਕਿਹੜੇ ਪੜ੍ਹਦਾ ਹੈ?
ਇਹ ਸਕੂਲ ਪੜ੍ਹਦਾ ਜੀ ਗੋਲਡਨ ਅਰਥ ਜੀ।
ਸਰਕਾਰੀ, ਪ੍ਰਾਈਵੇਟ?
ਨਹੀਂ, ਪ੍ਰਾਈਵੇਟ ਹੀ ਹੈ।
ਪ੍ਰਾਈਵੇਟ ਪੜ੍ਹਦਾ। ਕੋਈ ਗੱਲ ਨਹੀਂ, ਇੱਥੇ ਚੈੱਕਅਪ ਕਰਾਓ, ਰਿਪੋਰਟਾਂ ਰਿਪੋਰਟਾਂ ਲੈ ਕੇ ਆਇਓ ਇੱਕ ਵਾਰੀ, ਅਸੀਂ ਡਾਕਟਰ ਕੋਲ ਗੱਲਬਾਤ ਕਰਦੇ ਹਾਂ ਜੋ ਸਾਡੇ ਕੋਲ।
ਕਾਰਡ ਵੀ ਬਣਿਆ ਹੋਇਆ, ਆਯੁਸ਼ਮਾਨ ਕਾਰਡ।
ਆਯੁਸ਼ਮਾਨ ਕਾਰਡ ਵੀ ਬਣਿਆ, ਫਿਰ ਤਾਂ ਫ੍ਰੀ ਹੋ ਜਾਊਗਾ, ਪਰ ਉਹਦੇ ਲਈ ਤੁਹਾਨੂੰ ਜਾਣਾ ਪੈਣਾ ਫਰੀਦਕੋਟ, ਪੈਸੇ ਕੋਈ ਨਹੀਂ ਲੱਗੂਗੇ, ਉਹ ਸਾਰੀ ਜ਼ਿੰਮੇਵਾਰੀ ਸਾਡੀ ਹੈ। ਕਰਾ ਦਾਂਗੇ, ਕਰਾ ਦਈਏ?
ਕਰਾ ਦਿਓ।
ਕਰਾ ਦਾਂਗੇ, ਤੁਸੀਂ ਵੀਰ ਕੋਲ ਸਮਝ ਲਓ ਸਰ।
ਕਹਿੰਦੇ ਨੇ ਵੀ ਸੁਬਾਹ ਦਾਖਲ ਕਰਾਂਗੇ, ਸ਼ਾਮ ਨੂੰ।
ਹਾਂ, ਉੱਥੇ ਵੀ ਇਦਾਂ ਹੀ ਹੋਊਗਾ, ਇਦਾਂ ਹੀ ਹੋਊਗਾ, ਇਦਾਂ ਹੀ ਹੋਊਗਾ। ਇੱਕ ਹੋਰ ਬੜੀ ਨਾਕਾਮੀ ਹੈ ਸਾਡੇ ਇੱਥੇ ਨਾ, ਜਿਵੇਂ ਹੁਣ ਸਪੋਜ਼ ਕਿਸੇ ਮਰੀਜ਼ ਨੂੰ ਕੋਈ ਪੇਟ ਦੀ, ਲੀਵਰ ਦੀ ਦਿੱਕਤ ਹੈ। ਇੱਕ ਤਾਂ ਯਾਰ ਡਾਕਟਰ ਚੀਜ਼ ਐਸੀ ਹੈ ਨਾ, ਡਾਕਟਰ ਰੱਬ ਦਾ ਦੂਜਾ ਰੂਪ ਐਵੇਂ ਨਹੀਂ ਕਿਹਾ ਜਾਂਦਾ, ਉਹ ਇਸੇ ਲਈ ਕਿਹਾ ਜਾਂਦਾ ਹੈ ਕਿਉਂਕਿ ਜਿਹੜਾ ਮੈਡੀਕਲ ਪ੍ਰੋਫੈਸ਼ਨ ਹੈ ਨਾ, ਇਹ ਪੈਸੇ ਕਮਾਉਣ ਲਈ ਨਹੀਂ ਬਣਿਆ ਸੀ, ਇਹ ਬਣਿਆ ਸੀ ਲੋਕਾਂ ਦੀ ਇੱਕ ਬੇਸਿਕ ਫੈਸਿਲਿਟੀ ਲਈ। ਹੈਲਥ ਤੇ ਐਜੂਕੇਸ਼ਨ ਇਹ ਦੋਨੋਂ ਲੋਕ ਮਜਬੂਰੀ 'ਚ ਕਰਦੇ ਨੇ। ਕੱਪੜੇ ਪਾਉਂਦੇ ਨੇ ਆਪਣੀ ਮਰਜ਼ੀ ਦੇ ਨਾਲ ਕਿ ਭਾਈ ਮੇਰੀ ਜੇਬ ਸਹਿੰਦੀ ਹੈ 10,000 ਦੀ ਜੈਕਟ ਪਾਉਣ ਨੂੰ ਮੈਂ ਪਾਉਂਗਾ, ਜਿਹਦੀ ਜੇਬ ਸਹਿੰਦੀ 500 ਦੀ ਜੈਕਟ ਪਾਉਣ ਨੂੰ, ਉਹ 500 ਰੁਪਏ ਦੀ ਜੈਕਟ ਨਾਲ ਵੀ ਢੱਕ ਲੈਂਦਾ। ਪਰ ਦਵਾਈ ਇੱਕ ਐਸੀ ਚੀਜ਼ ਹੈ ਜਿਹੜੀ ਮਰੀਜ਼ ਨੂੰ ਵਿਚਾਰੇ ਨੂੰ ਆਪਣਾ ਘਰ ਵੇਚ ਕੇ ਵੀ ਖਾਣੀ ਪੈਂਦੀ ਹੈ, ਉਹ ਆਪਣੀ ਇੱਕ ਜਿਹੜੀ ਮਜਬੂਰੀ ਕਰਕੇ ਉਹਨੂੰ ਦਵਾਈ ਲੈਣੀ ਪੈਂਦੀ ਹੈ। ਔਰ ਮੈਡੀਕਲ ਮਾਫੀਆ ਸਾਡਾ ਐਡਾ ਵੱਡਾ, ਡਾਕਟਰਾਂ ਨੂੰ ਪੁੱਛ ਲਓ, ਉਹਨਾਂ ਕੋਲ ਆਪਣੇ ਪੁਆਇੰਟ ਨੇ, ਆਖੇ ਜੀ ਅਸੀਂ ਕਰੋੜਾਂ ਰੁਪਏ ਦੇ ਕੇ ਡਿਗਰੀਆਂ ਕੀਤੀਆਂ, ਸਾਨੂੰ ਜੀ ਸਰਕਾਰਾਂ ਦਾ ਟੈਕਸ ਇੰਨਾ ਜ਼ਿਆਦਾ ਹੈ, ਅਸੀਂ ਤਾਂ ਪੈਸੇ ਲਵਾਂਗੇ। ਮਰੀਜ਼ ਇੰਨੀ ਵੱਡੇ ਲੈਵਲ ਤੇ ਮੈਨੀਪੂਲੇਟ ਕੀਤਾ ਹੁੰਦਾ ਨਾ, ਜਿਵੇਂ ਹੁਣ ਮੇਰੇ ਕੋਲ ਇੱਕ ਪੇਸ਼ੈਂਟ ਆਇਆ, ਉਹ ਕਹਿੰਦੇ ਜੀ ਸਾਡੇ ਨਾ ਬੱਚੇ ਦੇ ਪੇਟ ਦੀ ਦਿੱਕਤ ਹੈ, ਲੀਵਰ ਖਰਾਬ ਹੈ। ਉਹ ਡਾਕਟਰ ਉਹਨਾਂ ਨੂੰ ਦਵਾਈ ਲਿਖ ਕੇ ਦੇ ਰਿਹਾ ਜਿਹੜੀ ਸਿਰਫ ਉਹ ਡਾਕਟਰ ਦੇ ਹਸਪੀਟਲ ਚੋਂ ਹੀ ਮਿਲਦੀ ਹੈ, ਹੋਰ ਕਿਤੋਂ ਮਿਲਦੀ ਹੋਈ ਨਹੀਂ। ਇਹ ਤੁਹਾਡੇ ਨਾਲ ਵੀ ਹੁੰਦਾ ਹੋਊਗਾ, ਮੇਰੇ ਨਾਲ ਵੀ ਹੁੰਦਾ ਕਿ ਡਾਕਟਰ ਦਵਾਈ ਐਸੀ ਲਿਖਦਾ। ਤੁਸੀਂ ਬੰਦਿਆਂ ਦੇ ਡਾਕਟਰ ਨੂੰ ਛੱਡੋ, ਮੇਰਾ ਡੌਗ, ਮੇਰੇ ਕੋਲ ਆਸਕਰ ਹੈ, ਇੱਕ ਚਿਵਾਵਾ ਬਰੀਡ ਦਾ ਡੌਗ ਹੈ, ਉਹ ਬਿਮਾਰ ਹੋ ਗਿਆ ਤੇ ਮੈਂ ਆਪਣੀ ਸਿਸਟਰ ਨੂੰ ਭੇਜਿਆ ਜਾ ਕੇ ਉਹਦੀ ਦਵਾਈ ਲੈ ਕੇ ਆ। ਤੁਸੀਂ ਯਕੀਨ ਮੰਨੋ, ਮੈਂ ਤੁਹਾਨੂੰ ਫੋਟੋ ਵੀ ਦਿਖਾ ਦੂੰਗਾ ਉਹਦੀ ਡਿਸਕ੍ਰਿਪਸ਼ਨ ਡਾਕਟਰ ਦੀ। ਕੁੱਤਿਆਂ ਦੀ ਦਵਾਈ ਵੀ ਉਸੇ ਡਾਕਟਰ ਕੋਲ ਮਿਲੀ, ਵੈਟਰਨਰੀ ਕੋਲ। ਪੂਰੇ ਸ਼ਹਿਰ ਚੋਂ ਮੈਂ ਦਵਾਈ ਲੈ ਕੇ ਘੁੰਮ ਲਿਆ, ਕਿਤੋਂ ਦਵਾਈ ਨਹੀਂ ਮਿਲੀ। ਉਹ ਦਵਾਈ ਮਿਲੀ ਉਸੇ ਡਾਕਟਰ ਕੋਲ ਔਰ ਉਹ ਕਹਿੰਦਾ ਮੇਰੇ ਕੋਲ ਹੀ ਮਿਲਣੀ। ਇੱਥੋਂ ਕੀ ਪਤਾ ਲੱਗਦਾ? ਇੱਥੋਂ ਇਹ ਪਤਾ ਲੱਗਦਾ ਕਿ ਇੰਨਾ ਕੁ ਜਿਹੜਾ ਮੈਡੀਕਲ ਮਾਫੀਆ ਉਹ ਹੋ ਚੁੱਕਾ ਹੈ ਨਾ ਕਿ ਯਾਰ ਇਹਦੇ ਤੇ ਕੋਈ ਆਵਾਜ਼ ਹੀ ਨਹੀਂ ਚੱਕਦਾ। ਮੈਂ ਡਾਕਟਰਾਂ ਨੂੰ ਰਿਕਵੈਸਟ ਕਰਨਾ ਚਾਹੁੰਦਾ, ਮੈਂ ਨਹੀਂ ਕਹਿੰਦਾ ਤੁਸੀਂ ਪੈਸੇ ਨਾ ਕਮਾਓ ਭਾਈ, ਤੁਸੀਂ ਪ੍ਰਾਈਵੇਟ ਜੈਟ ਲਓ, ਤੁਸੀਂ ਆਡੀ ਲਓ, ਪਰ ਜਿਹੜੇ ਵਿਚਾਰੇ ਮਰੀਜ਼ ਆਪਣਾ ਘਰ ਵੇਚ-ਵੇਚ ਕੇ ਇਲਾਜ ਕਰਾ ਰਹੇ ਨੇ, ਉਹ ਜਿਹੜਾ ਬੱਚਾ ਵਿਚਾਰਾ ਜਿਹਦੇ ਪੈਰ ਮੁੜੇ ਨੇ, ਜਿਹਦੇ ਕੋਲ ਆਪਣੇ ਐਕਸ-ਰੇ ਕਰਾਉਣ ਜੋਗਾ 1000 ਰੁਪਏ ਨਹੀਂ ਹੈਗਾ, ਐਦਾਂ ਦੇ ਲੋਕਾਂ ਦੀ ਕਮਾਈ ਖਾ ਕੇ ਕਿੱਥੇ ਬਰਕਤ ਪਵਾਉਂਗੇ ਯਾਰ?
ਮੈਂ ਹੈਰਾਨ ਆ ਕਈ ਵਾਰੀ ਕਿ ਬੰਦਿਆਂ ਦੀ ਦਵਾਈ ਤਾਂ ਚਲੋ ਡਾਕਟਰਾਂ ਨੇ ਕੀ ਸਾਲਟ ਲਿਖਣਾ, ਜਾਨਵਰਾਂ ਦੀ ਵੀ ਦਵਾਈ ਕਿਸੇ ਹੋਰ ਹਸਪੀਟਲ ਚੋਂ ਨਹੀਂ ਮਿਲਦੀ, ਉਹ ਵੀ ਉਸੇ ਹਸਪੀਟਲ ਚੋਂ ਮਿਲਦੀ ਹੈ ਜਿੱਥੋਂ ਡਾਕਟਰ ਨੇ ਲਿਖੀ ਹੈ। ਔਰ ਇੱਥੇ ਮਰੀਜ਼ ਨੂੰ ਸਮਝਾਉਣਾ ਮੇਰੇ ਲਈ ਬੜਾ ਔਖਾ ਹੈ। ਕਈ ਵਾਰ ਸਾਡੇ ਕੋਲ ਮਰੀਜ਼ ਆਉਂਦਾ, ਅਸੀਂ ਉਹਨੂੰ ਸਮਝਾਉਂਦੇ ਹਾਂ ਕਿ ਤੂੰ ਇੱਥੋਂ ਇਲਾਜ ਨਾ ਕਰਾ, ਆਪਣਾ ਸਰਕਾਰੀਓਂ ਕਰਾ ਲੈ, ਉਹ ਮੰਨ ਕੇ ਹੀ ਰਾਜੀ ਨਹੀਂ, ਕਿਉਂਕਿ ਡਾਕਟਰ ਨੇ ਇੰਨੇ ਵੱਡੇ ਲੈਵਲ ਤੇ ਦਿਮਾਗ ਤੇ ਕਾਬੂ ਕੀਤਾ ਹੁੰਦਾ ਮਰੀਜ਼ ਦੇ। ਮਰੀਜ਼ ਕਹਿੰਦਾ ਭਾਈ ਮੈਂ ਉਸੇ ਡਾਕਟਰ ਕੋਲ ਠੀਕ ਹੋ ਸਕਦਾ, ਮੈਂ ਹੋਰ ਕਿਤੋਂ ਨਹੀਂ ਠੀਕ ਹੋ ਸਕਦਾ। ਮਤਲਬ ਮੈਂ ਕਈ ਵਾਰ ਬੇਬਸ ਮਹਿਸੂਸ ਕਰਦਾ ਆਪਣੇ ਆਪ ਨੂੰ। ਚਲੋ ਸਿਸਟਮ ਹੈ, ਇਹਦੇ ਨਾਲ ਲੜਾਈ ਜਾਰੀ ਰਹੂਗੀ। ਮੈਂ ਲੋਕਾਂ ਅੱਗੇ ਹੱਥ ਜੋੜ ਕੇ ਅਪੀਲ ਕਰਦਾ, ਮੈਂ ਹੱਥ ਅੱਡਦਾ ਵੀ ਹਾਂ ਤੁਹਾਡੇ ਅੱਗੇ। ਦੂਜਾ ਮਾਈਕ ਕਿੱਥੇ ਗਿਆ? ਮੈਂ ਹੱਥ ਬੰਦ ਨਾ, ਮੈਂ ਦੂਜਾ ਤੁਹਾਡੇ ਮੂਹਰੇ ਹੱਥ ਅੱਡਦਾ ਵੀ ਹਾਂ। ਇਹ ਮੈਂ ਹੱਥ ਆਪਣੇ ਲਈ ਨਹੀਂ ਅੱਡ ਰਿਹਾ, ਮੈਂ ਇਹਨਾਂ ਲੋਕਾਂ ਲਈ ਅੱਡ ਰਿਹਾ ਕਿ ਬੜੀਆਂ ਉਮੀਦਾਂ ਨਾਲ ਇਹ ਸਾਡੇ ਕੋਲ ਆਉਂਦੇ ਨੇ ਹੈਲਪ ਲੈਣ ਲਈ। ਉਹ ਜਿੱਦਾਂ ਬਾਪੂ ਜੀ ਆਏ ਹੋਏ ਨੇ ਹਨਾ, ਉਹ ਚੂਲੇ ਪੈਣੇ ਨੇ ਵਿਚਾਰੇ ਬੱਚੇ ਦੇ, ਆਹ ਬੱਚੇ ਨੂੰ ਹਰਨੀਆਂ ਦਾ ਆਪਰੇਸ਼ਨ ਹੋਣਾ। ਇਹ ਬੜੀਆਂ ਉਮੀਦਾਂ ਨਾਲ ਇੱਥੇ ਲੋਕ ਆਉਂਦੇ ਨੇ। ਮੈਂ ਹੱਥ ਅੱਡ ਕੇ ਤੁਹਾਡੇ ਕੋਲ ਇਹਨਾਂ ਲੋਕਾਂ ਲਈ ਹੈਲਪ ਮੰਗਣਾ ਚਾਹੁੰਦਾ। ਪੰਜਾਬ 'ਚ ਬੜੇ NRI ਦਾਨ ਕਰਦੇ ਨੇ, ਪਰ ਤੁਹਾਡਾ ਦਾਨ ਕਿੱਥੇ ਜਾ ਰਿਹਾ? ਜੇ ਤੁਹਾਡਾ ਦਾਨ ਸਹੀ ਜਗ੍ਹਾ ਜਾ ਰਿਹਾ ਹੋਵੇ ਤੇ ਇਹ ਮਰੀਜ਼ ਸਾਰੇ ਮੇਰੇ ਕੋਲ ਹੈਲਪ ਲੈਣ ਆਉਣ। ਸਮਝਣ ਵਾਲੀ ਗੱਲ ਹੈ ਇੱਕ, ਹਰ ਬੰਦਾ ਦਾਨ ਕਰਦਾ। ਹੁਣੀ ਅੱਜ ਕੋਈ ਲੁਧਿਆਣੇ ਕਿਸੇ ਸਿੰਗਰ ਦਾ ਅਖਾੜਾ ਲੱਗ ਜਾਵੇ, ਕੋਈ ਪਾਰਟੀ ਅਰੇਂਜ ਕਰ ਲਓ ਲੁਧਿਆਣੇ ਦੇ ਕਿਸੇ ਵੱਡੇ ਸੈਲੀਬ੍ਰਿਟੀ ਦੀ, ਉਹਨੂੰ ਕਹਿ ਦਿਓ ਐਂਟਰੀ ਫੀਸ 20,000 ਹੈ, ਲੋਕ 25 ਵੀ ਦੇਣਗੇ, ਲੋਕ 35 ਵੀ ਦੇਣਗੇ, ਪਰ ਇੱਥੇ ਆਉਣ ਵਾਸਤੇ ਲੱਤਾਂ ਕਿਉਂ ਕੰਬਦੀਆਂ ਨੇ? ਮੈਂ ਰਿਕੁਐਸਟ ਕਰਨਾ ਚਾਹੁੰਦਾ ਲੋਕਾਂ ਨੂੰ, ਭਾਈ ਇੱਥੇ ਆਇਆ ਕਰੋ। ਲੋਕ ਬੜੀਆਂ ਉਮੀਦਾਂ ਲੈ ਕੇ, ਬੜੀਆਂ ਇੱਕ ਸਾਡੇ ਕੋਲ ਇੱਕ ਉਮੀਦ ਦੀ ਆਸ ਦੇ ਵਿੱਚ ਇੱਥੇ ਆਉਂਦੇ ਨੇ ਔਰ ਸਾਡੀ ਟੀਮ ਇੱਥੇ ਰੋਜ਼ ਬੈਠਦੀ ਹੈ। ਤੁਸੀਂ ਸਾਹਮਣੇ ਦੇਖ ਸਕਦੇ ਹੋ ਮਰੀਜ਼ਾਂ ਦੀ ਪੂਰੀ ਲਾਈਨ ਲੱਗੀ ਪਈ ਹੈ, ਇੰਨਾ ਮਰੀਜ਼ ਇੱਥੇ ਹੈਲਪ ਲੈਣ ਲਈ ਆਇਆ ਹੋਇਆ। ਸਾਡੀ ਟੀਮ ਇੱਕ ਇੱਕ ਕਰਕੇ ਮਰੀਜ਼ਾਂ ਨਾਲ ਗੱਲਬਾਤ ਕਰਦੀ ਹੈ। ਗੱਲਬਾਤ ਕਰਨ ਤੋਂ ਬਾਅਦ ਉਹਨਾਂ ਦੇ ਘਰ ਦੀਆਂ ਇਨਕੁਆਇਰੀਆਂ ਕਰਦੇ ਨੇ। ਅਗਰ ਇਨਕੁਆਇਰੀ ਪਾਸ ਹੋ ਜਾਂਦੀ ਹੈ ਫਿਰ ਉਹਨਾਂ ਦੀ ਹੈਲਪ ਹੁੰਦੀ ਹੈ। ਮੈਂ ਹੱਥ ਜੋੜ ਕੇ ਬੇਨਤੀ ਵੀ ਕਰਨਾ ਚਾਹੁੰਦਾ ਯੂਥ ਨੂੰ, ਲੋਕਾਂ ਨੂੰ ਕਿ ਕੋਈ ਫਰਕ ਨਹੀਂ ਪੈਂਦਾ ਯਾਰ, ਜੇ 150 ਰੁਪਏ ਲੈ ਆਉਂਗੇ ਇੱਥੇ, ਮਹੀਨੇ ਬਾਅਦ 500 ਰੁਪਏ ਲੈ ਆਉਂਗੇ ਜਾਂ 1000 ਰੁਪਏ ਲੈ ਆਉਂਗੇ, ਕੋਈ ਫਰਕ ਨਹੀਂ ਪੈਂਦਾ। ਸਾਡੇ ਕੋਲ ਇੱਥੇ ਦੋ ਮੁੰਡੇ ਆਉਂਦੇ ਨੇ ਹਰ ਐਤਵਾਰ ਜਿਹੜੇ 20 ਰੁਪਏ ਸੇਵਾ ਕਰਨ ਆਉਂਦੇ ਨੇ। ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨੇ, ਪਰ 20 ਰੁਪਏ ਇੱਥੇ ਆ ਕੇ ਚੜਾਉਂਦੇ ਨੇ, ਹਰ ਐਤਵਾਰ ਆਉਂਦੇ ਨੇ। ਜੇ ਉਹ 20 ਰੁਪਏ ਲੈ ਕੇ ਇੱਥੇ ਆ ਸਕਦੇ ਨੇ, ਯਾਰ ਤੁਸੀਂ 100, 200, 500, 1000, 500 ਕੁਛ ਵੀ ਲਿਆਓ ਯਾਰ। ਮੇਰਾ ਦਿਲ ਨਹੀਂ ਕਰਦਾ ਰੋਜ਼ ਵੀਡੀਓ ਪਾਉਣ ਨੂੰ, ਮੈਂ ਵੀ ਅੱਕ ਚੁੱਕਾ ਯਾਰ, ਰੋਜ਼ ਕੀ ਵੀਡੀਓ 'ਚ ਬੋਲੀ ਜਾਵਾਂ ਇੱਕੋ ਹੀ ਗੱਲ ਬਾਰ-ਬਾਰ, ਪਰ ਮਜਬੂਰ ਆ ਕਿ ਮੈਨੂੰ ਤਾਂ ਰੋਜ਼ ਮੋਟੀਵੇਸ਼ਨ ਮਿਲ ਜਾਂਦੀ ਹੈ, ਮੈਨੂੰ ਕੰਸਿਸਟੈਂਸੀ ਮਿਲ ਜਾਂਦੀ ਹੈ, ਇੱਥੇ ਰੋਜ਼ ਆਉਣ ਲਈ ਮੋਟੀਵੇਸ਼ਨ ਹੈਗੀ ਮੇਰੇ ਕੋਲ। ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਰੋਜ਼-ਰੋਜ਼ ਪੜ੍ਹਨ ਦੀ ਲੋੜ ਨਹੀਂ ਜ਼ਿੰਦਗੀ 'ਚ ਅਮਲ ਕਰਨ ਲਈ, ਇੱਕ ਵਾਰੀ ਪੜ੍ਹਿਆ ਹੀ ਬੇੜਾ ਪਾਰ ਹੋ ਜਾਂਦਾ। ਇੱਕ ਵਾਰੀ ਪੜ੍ਹ ਲਓ, ਕੋਸ਼ਿਸ਼ ਕਰੋ ਫਿਰ ਉਹਨੂੰ ਅਮਲ ਕਰਨ ਦੀ। ਸਾਡੀ ਕੀ ਔਕਾਤ ਹੈ, ਰੋਜ਼-ਰੋਜ਼ ਪੜ੍ਹੀ ਹੋਈ ਜਾਂਦੇ ਆ, ਰੋਜ਼-ਰੋਜ਼ ਮੱਥੇ ਹੀ ਟੇਕੀ ਜਾਂਦੇ ਆ, ਅਮਲ ਕਰ ਹੀ ਨਹੀਂ ਰਹੇ। ਅੱਜ ਕੱਲ੍ਹ ਤਾਂ ਬੱਚੇ ਬੱਚੇ ਨੂੰ ਪਤਾ ਹੈ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਬੱਚੇ ਬੱਚੇ ਨੂੰ ਪਤਾ, ਜਿਹਨੂੰ ਮਰਜ਼ੀ ਫੜ ਲਓ ਸਭ ਨੂੰ ਪਤਾ ਕਿ ਇਨਸਾਨੀਅਤ ਦੀ ਸਭ ਤੋਂ ਵੱਡੀ ਸੇਵਾ, ਸਾਰੇ ਧਰਮ ਇੱਕ ਨੇ, ਇਨਸਾਨੀਅਤ ਦਾ ਧਰਮ ਸਭ ਤੋਂ ਵੱਡਾ, ਇਹ ਸਾਰਿਆਂ ਨੂੰ ਪਤਾ, ਪਰ ਅਮਲ ਕੌਣ ਕਰ ਰਿਹਾ?
ਅਮਲ ਕਰਨ ਦਾ ਰੌਲਾ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਬਹੁਤ ਵੱਡਾ ਵਿਦਵਾਨ ਨਹੀਂ ਹੈਗਾ ਜਿਹੜਾ ਮੈਂ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਕਰ ਰਿਹਾ, ਪਰ ਮੈਂ ਤੁਹਾਨੂੰ ਜਗਾਉਣਾ ਚਾਹੁੰਦਾ ਘਰੇ ਬੈਠਿਆਂ ਨੂੰ। ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਇਹ ਮਹਿਸੂਸ ਕਰਾ ਦੇਣਾ ਚਾਹੁੰਦਾ ਕਿ ਕੀ ਬੀਤਦੀ ਹੈ ਜਦੋਂ ਘਰ ਦੇ ਵਿੱਚ ਬਿਮਾਰੀ ਵੜਦੀ ਹੈ ਤੇ ਇਲਾਜ ਜੋਗੇ ਪੈਸੇ ਨਹੀਂ ਹੁੰਦੇ। ਬਾਈ ਜੀ, ਮਰਨ ਬਰਾਬਰ ਹੈ। ਇੱਕ ਮਿੰਟ ਲਈ ਅੱਖਾਂ ਬੰਦ ਕਰੋ ਤੇ ਸੋਚੋ ਕਿ ਤੁਹਾਡਾ ਬੱਚਾ ਬਿਮਾਰ ਹੋ ਜਾਵੇ ਤੇ ਡਾਕਟਰ ਕਹੇ ਫਟਾਫਟ ਜਾ ਕੇ 500 ਰੁਪਏ ਦੀ ਦਵਾਈ ਲੈ ਕੇ ਆ, ਨਹੀਂ ਤਾਂ ਇਹਨੇ ਮਰ ਜਾਣਾ। ਤੁਹਾਡੇ ਦਿਲ ਤੇ ਕੀ ਬੀਤੇਗੀ? ਤੁਹਾਨੂੰ ਆਏਗਾ ਰੱਬ ਯਾਦ ਕਿ ਨਹੀਂ ਆਏਗਾ? ਫਿਰ ਤੁਸੀਂ ਗਿੜਗਿੜਾਉਣ ਤੱਕ ਵੀ ਜਾਓਗੇ, ਭੀਖ ਮੰਗਣ ਤੱਕ ਵੀ ਜਾਓਗੇ ਕਿ ਮੇਰੇ ਬੱਚੇ ਨੂੰ ਦਵਾਈ ਲੈ ਦਿਓ। ਕੋਈ ਬੱਚਾ, ਕੋਈ ਮਾਪੇ ਆਪਣੇ ਬੱਚੇ ਨੂੰ ਮਰਦਾ ਨਹੀਂ ਦੇਖ ਸਕਦੇ। ਉਦਾਂ ਹੀ ਇੱਥੇ ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ ਜਿਹੜੇ ਵਿਚਾਰੇ ਬੜੀ ਹੋਪ ਲੈ ਕੇ ਤੇ ਬੜੀ ਉਮੀਦ ਨਾਲ ਸਾਡੇ ਕੋਲ ਆਉਂਦੇ ਨੇ। ਇਹਨਾਂ ਦੀ ਹੋਪ ਨਾ ਟੁੱਟਣ ਦਿਓ। ਬੜੀ ਦੂਰੋਂ ਦੂਰੋਂ ਲੋਕ ਪੰਜਾਬ ਦੇ ਵੱਖ-ਵੱਖ ਇਲਾਕਿਆਂ ਚੋਂ ਇੱਥੇ ਹੈਲਪ ਲੈਣ ਲਈ ਆਉਂਦੇ ਨੇ। ਮੈਂ ਬੇਨਤੀ ਕਰਨਾ ਚਾਹੁੰਦਾ, ਸਿਰਫ ਮਨੋਰੰਜਨ ਵਾਸਤੇ ਮੇਰੀ ਵੀਡੀਓ ਨਾ ਦੇਖਿਆ ਕਰੋ ਕਿ ਸ਼ਾਮ ਨੂੰ 7 ਵਜੇ ਕੁਆਤਰਾ ਜੀ ਆ ਜਾਂਦੇ ਨੇ ਭਾਸ਼ਣ ਦੇਣ। ਤੁਹਾਡੇ ਕਰਮ ਤੁਹਾਡੇ ਨਾਲ, ਮੇਰੇ ਕਰਮ ਮੇਰੇ ਨਾਲ। ਮੇਰੇ ਕਰਮ ਮੈਂ ਜਿੰਨੇ ਕੁ ਕਰ ਰਿਹਾ, ਗੁਰੂ ਮਹਾਰਾਜ ਮੈਨੂੰ ਫਲ ਦੇਣ ਨਾ ਦੇਣ, ਇਹ ਪਰਮਾਤਮਾ ਦੇ ਹੱਥ ਹੈ। ਮੈਂ ਸਰੰਡਰਡ ਆ ਉਹਨੂੰ ਪੂਰਾ। ਉਹ ਮੈਨੂੰ ਖੁਸ਼ੀਆਂ ਦੇਵੇ ਤਾਂ ਵੀ ਸਿਰ ਮੱਥੇ, ਉਹ ਸਾਡਾ ਬਾਪ ਹੀ ਰਹੇਗਾ, ਸਾਡਾ ਸਭ ਕੁਝ ਰਹੇਗਾ। ਉਹ ਗਮ ਦੇਵੇ ਤਾਂ ਵੀ ਉਹ ਸਾਡਾ ਸਭ ਕੁਝ ਰਹੇਗਾ। ਮੈਂ ਬਸ ਇਹੀ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਪਲੀਜ਼ ਇਹਨਾਂ ਤੇ ਤਰਸ ਖਾ ਕੇ ਇਨਸਾਨੀਅਤ ਦੇ ਨਾਤੇ ਇਹਨਾਂ ਦੀ ਹੈਲਪ ਕਰਨ ਲਈ ਜ਼ਰੂਰ ਆਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ।